ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਆਏ। ਆਏ ਤੇ ਪੈਗੰਬਰ ਹੋਰ ਵੀ ਬੜੇ ਪੀਰ ਔਲੀਏ ਆਏ, ਅਵਤਾਰ ਆਏ, ਪਰ ਸਾਧ ਸੰਗਤ ਜਦੋਂ ਇਤਿਹਾਸ ਪੜ੍ਹੀਏ ਤੇ ਇਹ ਪਤਾ ਲੱਗਦਾ ਹੈ ਉਹਨਾਂ ਨੇ ਆਪਣੇ ਨਾਲ ਜੋੜਨਾ ਸ਼ੁਰੂ ਕਰ ਦਿੱਤਾ, ਆਪਣੇ ਨਾਲ। ਪਰ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਜੋੜਿਆ ਇੱਕ ਓੰਕਾਰ ਦੇ ਨਾਲ, ਇੱਕ ਦੇ ਨਾਲ। ਤੁਸੀਂ ਦੇਖੋ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਹੈ ਨਾ ਸਾਧ ਸੰਗਤ, ਤੁਸੀਂ ਵੇਖੋ ਦੋ ਅੰਗ ਤੋਂ ਸ਼ੁਰੂ ਹੁੰਦੀ ਹੈ। ਮਹਾਰਾਜ ਨੇ ਦੋ ਨੰਬਰ ਪਾਇਆ, ਇੱਕ ਨੰਬਰ ਪਾਇਆ ਹੀ ਨਹੀਂ। ਤੁਸੀਂ ਬਾਣੀ ਸ਼ੁਰੂ ਹੀ ਇੱਕ ਓੰਕਾਰ ਤੋਂ ਹੁੰਦੀ ਹੈ। ਮਹਾਰਾਜ ਨੇ ਉੱਪਰ ਇੱਕ ਅੱਖਰ ਪਾਇਆ ਹੀ ਨਹੀਂ ਦੂਜਾ, ਅੱਗੇ ਦੋ ਅੰਗ ਸ਼ੁਰੂ ਹੁੰਦਾ ਹੈ ਸਿੱਧੇ ਤੌਰ ਤੇ। ਬਾਣੀ ਹੀ ਇਹ ਧੁਰ ਕੀ ਬਾਣੀ ਹੀ ਸਾਧ ਸੰਗਤ ਇੱਕ ਓੰਕਾਰ ਤੋਂ ਸ਼ੁਰੂ ਹੁੰਦੀ ਹੈ। ਇੰਡੀਆ ਦੀ ਧਰਤੀ ਤੇ, ਭਾਰਤ ਦੀ ਧਰਤੀ ਤੇ ਇੱਕ ਸਥਾਨ ਹੈ ਸਾਧ ਸੰਗਤ। ਜਦੋਂ ਤੁਸੀਂ ਦਿੱਲੀ ਤੋਂ ਪੰਜਾਬ ਵੱਲ ਨੂੰ ਜਾਂਦੇ ਹੋ ਤੇ ਰਸਤੇ ਦੇ ਵਿੱਚ panipat ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ। panipat ਦੇ ਨਾਲ ਹੀ ਰੋਹਤਕ ਸਾਈਡ ਦੇ ਉੱਤੇ ਇੱਕ ਸਥਾਨ ਹੈ ਇਸਰਾਣਾ, ਜਿਸ ਧਰਤੀ ਦੇ ਉੱਤੇ ਮਹਾਂਪੁਰਸ਼ ਆਏ ਪਾਕਿਸਤਾਨ ਦੀ ਧਰਤੀ ਤੋਂ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਹੀ ਸਾਧ ਸੰਗਤ ਆਪਣਾ ਕੰਮਕਾਰ, ਨੌਕਰੀ ਸੀ ਸਰਕਾਰੀ, ਸਾਰਾ ਕੁਝ ਛੱਡ ਕੇ ਮਨ ਵਾਹਿਗੁਰੂ ਦੇ ਨਾਲ ਜੁੜਿਆ, ਪਰਮੇਸ਼ਵਰ ਨਾਲ ਜੁੜਿਆ ਤੇ ਆ ਕੇ ਇਸਰਾਣਾ ਸਾਹਿਬ ਦੀ ਧਰਤੀ ਤੇ ਉਹਨਾਂ ਨੇ ਜੰਗਲ ਦੇ ਵਿੱਚ ਮੰਗਲ ਲਾਏ, ਉੱਥੇ ਭਗਤੀ ਕਰਨੀ ਸ਼ੁਰੂ ਕੀਤੀ। ਸਾਰੀ ਜ਼ਿੰਦਗੀ ਸੰਤ ਬਾਬਾ ਸੰਤੋਖ ਸਿੰਘ ਜੀ ਇੱਕ ਓੰਕਾਰ ਦਾ ਜਾਪ ਕਰਦੇ ਰਹੇ ਤੇ ਸੰਗਤਾਂ ਨੂੰ ਇੱਕ ਓੰਕਾਰ ਦਾ ਜਾਪ ਕਰਾਉਂਦੇ ਰਹੇ। ਅੱਜ ਉਸ ਸਥਾਨ ਤੇ ਮਹਾਂਪੁਰਸ਼ ਬਾਬਾ ਰਜਿੰਦਰ ਸਿੰਘ ਜੀ ਖਾਲਸਾ ਸੇਵਾ ਨਿਭਾ ਰਹੇ ਨੇ। ਸਾਧ ਸੰਗਤ ਉਸ ਸਥਾਨ ਤੇ ਕੇਵਲ ਇੱਕ ਓੰਕਾਰ ਦਾ ਜਾਪ ਕੀਤਾ ਜਾਂਦਾ ਹੈ। ਪੂਰਨ ਗੁਰ ਮਰਿਆਦਾ ਅਨੁਸਾਰ, ਗੁਰਮਤਿ ਅਨੁਸਾਰ ਸਾਰੀ ਮਰਿਆਦਾ ਨਿਭਾਈ ਜਾਂਦੀ ਹੈ। ਬੜਾ ਹੀ ਭਗਤੀ ਵਾਲਾ ਸਥਾਨ ਹੈ, ਬੰਦਗੀ ਵਾਲਾ ਸਥਾਨ ਹੈ isranasahib। ਸਾਧ ਸੰਗਤ ਕਦੇ ਮੌਕਾ ਮਿਲੇ ਆਪ ਬਾਏ ਕਾਰ ਦਿੱਲੀ ਤੋਂ ਪੰਜਾਬ ਜਾਂ ਪੰਜਾਬ ਤੋਂ ਦਿੱਲੀ ਆ ਰਹੇ ਹੋ ਤੇ ਜ਼ਰੂਰ ਦਰਸ਼ਨ ਕਰਿਓ isranasahib ਦੀ ਧਰਤੀ ਤੇ। ਤੁਹਾਨੂੰ ਇੱਕ ਮਹਿਸੂਸ ਹੋਏਗਾ ਵੀ ਤੁਸੀਂ ਬਹੁਤ ਬੰਦਗੀ ਵਾਲੇ ਸਥਾਨ ਤੇ ਆਏ ਹੋ। ਇੰਨੀ ਬੰਦਗੀ ਉਹਨਾਂ ਨੇ ਉੱਥੇ ਕੀਤੀ, ਇੱਕ ਓੰਕਾਰ ਦੇ ਅੰਦਰ ਸਾਧ ਸੰਗਤ ਇੰਨੀ ਪਾਵਰ ਹੈ, ਇੰਨੀ ਪਾਵਰ ਹੈ, ਜੇ ਕੋਈ ਇੱਕ ਓੰਕਾਰ ਦਾ ਜਾਪ ਕਰੇ ਉਹ ਇੱਕ ਓੰਕਾਰ ਦਾ ਰੂਪ ਹੋ ਜਾਂਦਾ ਹੈ।
ਸੋ ਰਹੋ ਵਿਚਾਰ, ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸਾਨੂੰ ਇੱਕ ਨਾਲ ਜੁੜਨ ਦਾ ਉਪਦੇਸ਼ ਕਰਦੇ ਨੇ। ਇੱਕ ਨਾਲ ਜੁੜ ਭਾਈ। ਮਹਾਰਾਜ ਕਹਿੰਦੇ ਨੇ, ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ। ਬੜਿਆਂ ਦੇ ਹੋਣਗੇ ਪਰ ਵਾਹਿਗੁਰੂ ਮੇਰਾ ਤੂੰ ਹੀ ਆਸਰਾ ਹੈ, ਤੇਰੇ ਤੋਂ ਬਗੈਰ ਮੈਨੂੰ ਢੋਈ ਨਹੀਂ ਕਿਤੇ ਵੀ। ਜੀ ਕੀ ਏਕੈ ਹੀ ਪਹਿ ਮਾਨੀ, ਜਿੰਦ ਦੀ ਅਰਦਾਸ ਕੇਵਲ ਇੱਕ ਦੇ ਕੋਲ ਹੋ ਸਕਦੀ ਹੈ। ਅਵਰ ਜਤਨ ਕਰ ਰਹੇ ਬੋ ਤੇਰੇ। ਸਾਧ ਸੰਗਤ, ਰੱਬ ਦੀ ਨਕਲ ਅੱਜ ਬੜੇ ਲੋਕ ਕਰ ਰਹੇ ਨੇ, ਬੜੇ ਯਤਨ ਕਰ ਰਹੇ ਨੇ, ਉਹ ਵੀ ਦਰਬਾਰ ਲਾ ਕੇ ਬੈਠੇ ਨੇ। ਕੋਈ ਕਹਿੰਦਾ ਇਸ ਦਰਬਾਰ ਵਿੱਚ ਆ ਜਾਓ, ਕੋਈ ਕਹਿੰਦਾ ਇਸ ਦਰਬਾਰ ਵਿੱਚ ਆ ਜਾਓ, ਪਰ ਪਾਤਸ਼ਾਹ ਕਹਿੰਦੇ ਰੱਬ ਅੱਗੇ ਉਹਨਾਂ ਦੀ ਜਿਹੜੀ ਔਕਾਤ ਹੈ, ਰੱਬ ਅੱਗੇ ਉਹਨਾਂ ਦੀ ਜਿਹੜੀ ਹਸਤੀ ਹੈ, ਉਹ ਤਿਲ ਮਾਤਰ ਵੀ ਨਹੀਂ ਹੈ। ਤਿੰਨ ਤਿਲ ਨਹੀਂ ਕੀਮਤ ਜਾਨੀ। ਰੱਬ ਅੱਗੇ ਉਹਨਾਂ ਦੀ ਔਕਾਤ ਕੀ ਹੈ? ਕਿਉਂਕਿ ਸਾਰਾ ਕੁਝ ਸੁਣਨ ਵਾਲਾ ਉਹ ਵਾਹਿਗੁਰੂ ਪਰਮੇਸ਼ਵਰ ਹੀ ਹੈ।
ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ।
ਸਾਧ ਸੰਗਤ, ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਨੇ ਭਾਈ, ਜਿਸ ਵਾਹਿਗੁਰੂ ਪਰਮੇਸ਼ਵਰ ਨੇ ਤਨ ਦਿੱਤਾ, ਮਨ ਦਿੱਤਾ, ਧਨ ਦਿੱਤਾ, ਇਹ ਸਾਰਾ ਕੁਝ ਉਸ ਦਾ ਦਿੱਤਾ ਹੋਇਆ ਹੈ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਇਹ ਸਾਰਾ ਉਸੇ ਦਾ ਹੈ। ਤੇ ਉਹ ਮਾਲਕ ਬੜਾ ਸੁਘੜ ਸੁਜਾਨੀ ਹੈ। ਸੋਈ ਸੁਘੜ ਸੁਜਾਨੀ, ਉਹ ਬੜੀ ਸਿਆਣਪ ਵਾਲਾ ਹੈ, ਬੜਾ ਸਿਆਣਾ ਮਾਲਕ ਹੈ। ਸਾਧ ਸੰਗਤ, ਆਪ ਜੀ ਪੜ੍ਹੇ ਲਿਖੇ ਹੋ, ਤੁਸੀਂ ਜਾਣਦੇ ਹੋ ਵੀ ਅੱਜ ਇੱਕ ਇਨਸਾਨ ਜਦੋਂ ਕੋਈ ਡਿਗਰੀ ਹਾਸਲ ਕਰਦਾ ਹੈ, ਪੜ੍ਹਾਈ ਕਰਦਾ ਹੈ, ਅੱਜ ਸਰੀਰ ਦੇ ਇੱਕ ਅੰਗ ਬਣਨ ਦਾ ਸਪੈਸ਼ਲਿਸਟ ਬਣਨ ਵਾਸਤੇ ਕਿੰਨੀ ਕਿੰਨੇ ਸਾਲ ਉਹ ਬੰਦਾ ਪੜ੍ਹਦਾ ਹੈ, ਕਿੰਨੇ ਕਿੰਨੇ ਸਾਲ ਉਸਦੇ ਤਜਰਬੇ ਦੇ ਵਿੱਚ, ਐਕਸਪੀਰੀਅੰਸ ਦੇ ਅੰਦਰ ਨਿਕਲਦੇ ਨੇ, ਕੇਵਲ ਬੋਡੀ ਦੇ ਸਰੀਰ ਦੇ ਇੱਕ ਪਾਰਟ ਦੇ ਸਪੈਸ਼ਲਿਸਟ ਬਣਨ ਵਾਸਤੇ। ਵੀ ਇਹ ਆਈ ਦਾ ਸਪੈਸ਼ਲਿਸਟ ਹੈ, ਇਹ ਈਅਰ ਦਾ ਸਪੈਸ਼ਲਿਸਟ ਹੈ। ਕਹਿਣ ਦਾ ਭਾਵ ਵੀ ਇੱਕ ਬੋਡੀ ਦੇ ਪਾਰਟ ਇੱਕ ਵਾਸਤੇ ਵੀ ਬੰਦੇ ਨੂੰ ਕਿੰਨੇ ਕਿੰਨੇ ਸਾਲ ਪੜ੍ਹਨੇ ਪੈਂਦੇ ਨੇ। ਸਾਧ ਸੰਗਤ ਵੇਖੋ, ਜਿਨੇ ਇਹ ਮਾਲਕ ਨੇ ਸਾਰਾ ਸਰੀਰ ਬਣਾਇਆ, ਉਹ ਕਿੰਨਾ ਸਿਆਣਾ ਹੋਵੇਗਾ।
ਥੋੜ੍ਹਾ ਜਿਹਾ ਅਸੀਂ ਵਿਚਾਰ ਕੇ ਦੇਖੀਏ, ਉਸ ਦੀ ਇਸ ਕਰਤੇ ਪੁਰਖ ਦੀ ਇਸ ਕਲਾ ਤੋਂ ਅਸੀਂ ਵਿਸਮਾਦ ਵਿੱਚ ਚਲੇ ਜਾਈਏ। ਵਿਸਮਾਦ ਦੇ ਅੰਦਰ, ਐ ਮਾਲਕ ਤੂੰ ਕਿੰਨਾ ਸਿਆਣਾ ਹੋਵੇਂਗਾ, ਕਿੱਡਾ ਤੂੰ ਵਿਦਵਾਨ ਸਮਝ ਵਾਲਾ ਹੋਵੇਂਗਾ ਸੱਚੇ ਪਾਤਸ਼ਾਹ। ਹੇ ਵਾਹਿਗੁਰੂ, ਕੱਲਾ ਤਨ ਹੀ ਨਹੀਂ, ਸਾਧ ਸੰਗਤ ਤਨ ਦੇ ਡਾਕਟਰ ਬੜੇ ਹੋ ਸਕਦੇ ਨੇ, ਵੈਸੇ ਆ ਚਲੋ ਮਨ ਦੇ ਵੀ ਬੜੇ ਨੇ ਜਿਹੜੇ ਮਨੋਚਿਕਿਤਸਕ ਨੇ, ਪਰ ਗੁਰਮੁਖੋ ਚਾਰ ਗੱਲਾਂ ਸਾਡੇ ਤੋਂ ਸੁਣਦੇ ਨੇ ਪਹਿਲਾਂ, ਆਪੋਜ਼ਿਟ ਚਾਰ ਗੱਲਾਂ ਆਪਣੇ ਵੱਲੋਂ ਦੱਸ ਦਿੰਦੇ ਨੇ, ਪਤਾ ਉਹਨਾਂ ਨੂੰ ਵੀ ਕੁਝ ਨਹੀਂ ਹੈਗਾ। ਪਰ ਸਾਧ ਸੰਗਤ ਵੇਖੋ ਉਸ ਪਰ ਗੁਰਮੁਖੋ ਚਾਰ ਗੱਲਾਂ ਸਾਡੇ ਤੋਂ ਸੁਣਦੇ ਨੇ ਪਹਿਲਾਂ, ਆਪੋਜ਼ਿਟ ਚਾਰ ਗੱਲਾਂ ਆਪਣੇ ਵੱਲੋਂ ਦੱਸ ਦਿੰਦੇ ਨੇ, ਪਤਾ ਉਹਨਾਂ ਨੂੰ ਵੀ ਕੁਝ ਨਹੀਂ ਹੈਗਾ। ਪਰ ਸਾਧ ਸੰਗਤ ਵੇਖੋ, ਉਸ ਮਾਲਕ ਦੀ ਕਰਤੇ ਦੀ ਰਚਨਾ ਤੋਂ ਬਲਿਹਾਰੇ ਜਾਈਏ, ਦਾਤਾ ਤੇਰੇ ਵਰਗਾ ਹੈ ਹੀ ਨਹੀਂ ਕੋਈ, ਤੂੰ ਇਸ ਤਨ ਨੂੰ ਬਣਾਇਆ, ਤਨ ਦੇ ਅੰਦਰ ਮਨ ਨੂੰ ਰੱਖਿਆ, ਫਿਰ ਸਾਨੂੰ ਦੁਨੀਆ ਵਿੱਚ ਧਨ ਵੀ ਦਿੱਤਾ, ਪੈਸਾ ਵੀ ਦਿੱਤਾ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਐ ਇਨਸਾਨ, ਉਹ ਮਾਲਕ ਬੜਾ ਸਿਆਣਾ ਹੈ, ਬੜੀ ਸਮਝ ਵਾਲਾ ਹੈ, ਜਿਹਨੇ ਇਹ ਸਾਰਾ ਕੁਝ ਦਿੱਤਾ ਹੈ।
ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਦ ਨੀਕੀ ਖਟਾਨੀ।
ਸਾਧ ਸੰਗਤ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਤਿਨ ਹੀ ਸੁਣਿਆ, ਜਿਹੜਾ ਮਾਲਕ ਇੰਨਾ ਸਿਆਣਾ ਹੈ ਨਾ, ਜਿਹਨੇ ਸਾਰਾ ਕੁਝ ਦਿੱਤਾ, ਤਿਨ ਹੀ ਸੁਣਿਆ, ਉਸ ਮਾਲਕ ਨੇ ਹੀ ਮੇਰਾ ਦੁੱਖ ਤੇ ਸੁੱਖ ਸੁਣਿਆ ਹੈ। ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤੋ ਬਿਦ ਨੀਕੀ ਖਟਾਨੀ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਹੇ ਭਾਈ, ਉਹ ਮਾਲਕ ਹੀ ਸਾਡੇ ਦੁੱਖ ਤੇ ਸੁੱਖ ਸੁਣਨ ਵਾਲਾ ਹੈ, ਹੋਰ ਕੋਈ ਨਹੀਂ। ਜਦੋਂ ਸਾਰੇ ਆਸਰੇ ਖਤਮ ਹੋ ਜਾਂਦੇ ਨੇ, ਬਸ ਫਿਰ ਚਿੱਤ ਆਵੈ ਉਸ ਪਾਰ ਬ੍ਰਹਮ, ਤਾਂ ਲੱਗੈ ਨਾ ਤੱਤੀ ਵਾਊ। ਸ਼ੇਖ ਸਾਦੀ ਸਾਹਿਬ ਕਹਿੰਦੇ, ਐ ਇਨਸਾਨ, ਤੂੰ ਆਪਣਾ ਦੁੱਖ ਕਿਸੇ ਅੱਗੇ ਨਾ ਰੋਈ, ਕਿਸੇ ਅੱਗੇ ਨਾ ਕਹੀਂ। ਪੁੱਛਿਆ ਕਿਸੇ ਨੇ, ਸ਼ੇਖ ਸਾਦੀ ਸਾਹਿਬ, ਤੁਸੀਂ ਚੰਗੇ ਭਲੇ ਸਿਆਣੇ ਇਨਸਾਨ ਹੋ, ਪਰ ਤੁਸੀਂ ਕਹਿ ਰਹੇ ਹੋ ਵੀ ਦੁੱਖ ਸਾਂਝਾ ਨਾ ਕਰੀ ਕਿਸੇ ਨਾਲ, ਦੁੱਖ ਸਾਂਝਾ ਕੀਤਿਆਂ ਤੇ ਮਨ ਹਲਕਾ ਹੁੰਦਾ ਹੈ। ਕਹਿੰਦੇ ਮਨ ਤੇ ਹਲਕਾ ਹੁੰਦਾ ਹੈ, ਪਰ ਤੂੰ ਦੁੱਖ ਕਿਸੇ ਅੱਗੇ ਐਸਾ ਸਾਂਝਾ ਕਰ ਦਿੱਤਾ, ਤੂੰ ਤੇ ਦੁੱਖ ਝੱਲਣ ਵਾਲਾ ਹੋਵੇਂਗਾ, ਪਰ ਤੈਨੂੰ ਉਹਨਾਂ ਲੋਕਾਂ ਨੇ ਦੁੱਖ ਝੱਲਣ ਨਹੀਂ ਦੇਣਾ।
ਭਾਵ ਤੇਰੇ ਦੁੱਖ ਤੇ ਉਹਨਾਂ ਨੇ ਹੱਸਣਾ ਹੈ। ਐਸੇ ਵੀ ਇਨਸਾਨ ਨੇ ਸੰਸਾਰ ਅੰਦਰ, ਕਿਸੇ ਤੇ ਬੰਦੇ ਤੇ ਦੁੱਖ ਹੁੰਦਾ, ਸਾਧ ਸੰਗਤ ਦੂਜੇ ਫਿਰ ਹੱਸਦੇ ਨੇ। ਜਿਵੇਂ ਸਿਆਣੇ ਕਹਿੰਦੇ ਨੇ, ਇੱਕ ਵਿਧਵਾ ਔਰਤ ਤਾਂ ਸਮਾਂ ਕੱਟ ਲੈਂਦੀ ਹੈ, ਪਰ ਲੋਕੀ ਨਹੀਂ ਕੱਟਣ ਦਿੰਦੇ। ਭਾਵ ਲੋਕਾਂ ਦੀ ਮਨੋਬਿਰਤੀ ਐਸੀ ਬਣ ਚੁੱਕੀ ਹੈ, ਦੂਜੇ ਨੂੰ ਦੁਖੀ ਵੇਖ ਕੇ ਹੱਸਣਾ, ਖੁਸ਼ ਹੋਣਾ, ਪ੍ਰਸੰਨ ਹੋਣਾ। ਪਰ ਸਤਿਗੁਰੂ ਕਹਿੰਦੇ ਨੇ, ਇਸ ਕਰਕੇ ਭਾਈ ਕਿਸੇ ਅੱਗੇ ਨਾ ਰੋਈ, ਕਿਸੇ ਅੱਗੇ ਰੋਏਗਾ ਉਹ ਤੇਰੇ ਤੇ ਹੱਸੇਗਾ ਖਿੜਖਿੜ ਕੇ, ਦੂਜਿਆਂ ਨੂੰ ਦੱਸੇਗਾ, ਦੂਜਿਆਂ ਅੱਗੇ ਗਾਏਗਾ, ਪਰ ਕਿਤੇ ਰੱਬ ਅੱਗੇ ਆ ਕੇ ਇੱਕ ਵਾਰ ਰੋਲੀ, ਰੱਬ ਅੱਗੇ ਆ ਕੇ ਦੱਸ ਦੀ, ਗੁਰੂ ਅੱਗੇ ਆ ਕੇ ਦੱਸ ਦੀ, ਗੁਰੂ ਅੱਗੇ ਆ ਕੇ ਰੋਲੀ। ਸਤਿਗੁਰੂ ਸਾਨੂੰ ਹੀ ਸਮਝਾਉਂਦੇ ਨੇ ਨਾ ਭਾਈ, ਜੋ ਸ਼ਬਦ ਦੀਆਂ ਪੰਕਤੀਆਂ ਦਾ ਭਾਵ ਹੈ, ਜੇ ਰੋਣਾ ਤੇ ਗੁਰੂ ਅੱਗੇ ਆ ਕੇ ਰੋਈਏ, ਜੇ ਦੁੱਖ ਦੱਸਣਾ ਤੇ ਗੁਰੂ ਨੂੰ ਆ ਕੇ ਦੱਸੀਏ। ਜਿਵੇਂ ਪਾਤਸ਼ਾਹ ਕਹਿੰਦੇ, ਮੇਰਾ ਦੁੱਖ ਸੁੱਖ ਸਭ ਤੁਝ ਹੀ ਪਾਸ। ਦਾਤਾ ਜੀ ਮੇਰਾ ਦੁੱਖ ਤੇ ਸੁੱਖ ਤੇਰੇ ਕੋਲ ਹੈ। ਮੈਂ ਕਿਸੇ ਬੰਦੇ ਅੱਗੇ ਰੋਵਾਂਗਾ, ਉਹਨੇ ਚਾਰ ਨੂੰ ਹੋਰ ਦੱਸਣਾ ਹੈ, ਨਾਲੇ ਮੇਰੇ ਤੇ ਹੱਸਣਾ ਹੈ, ਕਿਉਂਕਿ ਦੁਖੀ ਤੇ ਸਾਰਾ ਸੰਸਾਰ ਹੈ। ਇਸ ਕਰਕੇ ਸਾਧ ਸੰਗਤ, ਜਦੋਂ ਵੀ ਕੋਈ ਦੁੱਖ ਹੋਵੇ, ਸਾਨੂੰ ਰੋਣਾ ਆਵੇ ਤੇ ਗੁਰੂ ਅੱਗੇ ਆ ਕੇ ਰੋਈਏ। ਜੇ ਗੁਰੂ ਅੱਗੇ ਆ ਕੇ ਰੋਵਾਂਗੇ, ਸਾਡੇ ਗੁਰੂ ਜਨਮਾਂ ਜਨਮਾਂ ਦੇ ਰੋਣੇ ਮਿਟਾ ਦੇਗਾ, ਨਾ ਕਿਸੇ ਨੂੰ ਗੁਰੂ ਦੱਸੇਗਾ। ਪਾਤਸ਼ਾਹ ਕਹਿੰਦੇ, ਭਾਈ ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ ਬਸ। ਉਹ ਵਾਹਿਗੁਰੂ ਹੀ ਹੈ ਜਿਹੜਾ ਸਾਡਾ ਦੁੱਖ ਤੇ ਸੁਣ ਸੁੱਖ ਜਿਹੜਾ ਹੈ ਉਹ ਸੁਣਦਾ ਹੈ।
ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਤਾਨੀ।
ਧੰਨ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ, ਹੇ ਭਾਈ, ਅੰਮ੍ਰਿਤ ਨਾਮ ਜਿਹੜਾ ਵਾਹਿਗੁਰੂ ਦਾ ਨਾਮ ਹੈ, ਇਹ ਅੰਮ੍ਰਿਤ ਹੈ। ਨਿਰਮੋਲਕ, ਨਿਰਮੋਲਕ ਦਾ ਅਰਥ ਹੁੰਦਾ ਜਿਸ ਦਾ ਮੁੱਲ ਨਾ ਹੋਵੇ। ਬੜੀਆਂ ਚੀਜ਼ਾਂ ਦੇ ਮੁੱਲ ਪੈ ਜਾਂਦੇ ਨੇ ਸਾਧ ਸੰਗਤ। ਨਿਰਮੋਲਕ ਜਿਸ ਦਾ ਕੋਈ ਮੁੱਲ ਨਾ ਪਵੇ, ਇਹ ਨਿਰਮੋਲਕ ਚੀਜ਼ ਹੈ। ਪਾਤਸ਼ਾਹ ਕਹਿੰਦੇ ਵਾਹਿਗੁਰੂ ਪਰਮੇਸ਼ਵਰ ਦਾ ਜਿਹੜਾ ਨਾਮ ਹੈ ਅੰਮ੍ਰਿਤ ਦੇ ਸਮਾਨ ਹੈ ਤੇ ਨਿਰਮੋਲਕ ਹੀਰੇ ਦੇ ਸਮਾਨ ਹੈ, ਜਿਸ ਦਾ ਕੁੱਲ ਕੋਈ ਮੁੱਲ ਨਹੀਂ ਹੈ। ਜਿਵੇਂ ਆਪਾਂ ਬਚਨ ਪੜ੍ਹਦੇ ਹਾਂ ਭਗਤ ਜੀ ਦੇ ਕਿ ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ RAM ਲਿਆ ਹੈ ਮੋਲ। ਰੱਬ ਦਾ ਨਾਮ ਕੋਈ ਸੋਨਾ ਚਾਂਦੀ ਚੜਾ ਕੇ ਨਹੀਂ ਲੈ ਸਕਦਾ। ਕੋਈ ਹੀਰੇ ਚੜਾ ਦੇ ਵੀ ਮੇਰੇ ਕੋਲ ਬੜੇ ਹੀਰੇ ਨੇ, ਬੜੇ ਸੋਨਾ ਹੈ, ਬੜੀ ਚਾਂਦੀ, ਨਹੀਂ।
ਨਹੀਂ ਮਿਲੇਗਾ ਰੱਬ ਦਾ ਨਾਮ। ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ RAM ਲਿਆ ਹੈ ਮੁੱਲ। ਮਨ ਵੇਚਣਾ ਪੈਂਦਾ ਹੈ ਗੁਰੂ ਨੂੰ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸਾਧ ਸੰਗਤ, ਅਰਦਾਸ ਕਿਸ ਕੋਲ ਹੋਵੇ? ਗੁਰੂ ਪਰਮੇਸ਼ਵਰ ਦੇ ਕੋਲ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਪਰ ਪਾਤਸ਼ਾਹ ਗੁਰੂ ਦੇ ਅੱਗੇ ਅਰਦਾਸ, ਹਾਂ ਗੁਰੂ ਦੇ ਅੱਗੇ ਅਰਦਾਸ ਕਰ। ਸਤਿਗੁਰੂ ਮਹਾਰਾਜ ਕਹਿੰਦੇ ਪਰਮੇਸ਼ਵਰ ਦੇ ਅੱਗੇ ਅਰਦਾਸ ਕਰ, ਕਿਉਂਕਿ ਗੁਰੂ ਤੇ ਪਰਮੇਸ਼ਵਰ ਵਿੱਚ ਕੋਈ ਭੇਦ ਨਹੀਂ। ਗੁਰੂ ਪਰਮੇਸ਼ਰ ਏਕੋ ਜਾਣ, ਇੱਕ ਨੇ ਗੁਰੂ ਤੇ ਪਰਮੇਸ਼ਰ। ਆਓ ਪਾਤਸ਼ਾਹ ਕਹਿੰਦੇ ਫਿਰ ਪਰਮੇਸ਼ਵਰ ਦਾ ਨਾਮ ਵੀ ਅੰਮ੍ਰਿਤ ਦੇ ਸਮਾਨ ਹੈ, ਨਿਰਮੋਲਕ ਹੀਰਾ ਹੈ, ਜਿਸ ਦਾ ਕੋਈ ਮੁੱਲ ਨਹੀਂ ਹੈ। ਗੁਰ ਦੀਨੋ ਮੰਤਾਨੀ, ਜਿਨ੍ਹਾਂ ਨੂੰ ਗੁਰੂ ਇਹ ਮੰਤਰ ਦੇ ਦਿੰਦਾ ਹੈ ਪਰਮੇਸ਼ਵਰ ਦੇ ਨਾਮ ਦਾ, ਸਾਧ ਸੰਗਤ ਫਿਰ ਪਾਤਸ਼ਾਹ ਅਗਲੀਆਂ ਪੰਕਤੀਆਂ ਵਿੱਚ ਬਖਸ਼ਿਸ਼ ਕਰਦੇ ਹਨ।
ਡਿਗੈ ਨਾ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ।
ਉਹ ਵਿਕਾਰਾਂ ਦੀ ਡੂੰਘੀ ਖੱਡ ਦੇ ਵਿੱਚ ਡਿੱਗਦਾ ਨਹੀਂ, ਡੋਲਦਾ ਨਹੀਂ। ਕੋਈ ਵੀ ਜੀਵਨ ਵਿੱਚ ਵਿਪਤਾ ਆ ਜੇ, ਪਰੇਸ਼ਾਨੀ ਆ ਜੇ, ਦੁੱਖ ਆ ਜੇ, ਮੁਸੀਬਤ ਆ ਜੇ, ਉਹ ਫਿਰ ਡੋਲਦਾ ਨਹੀਂ। ਜਿਵੇਂ ਤੁਸੀਂ ਕੱਲ੍ਹ ਸਾਖੀ ਸਰਵਨ ਕਰ ਰਹੇ ਸੋ ਭਾਈ ਦੁਰਗੇ ਦੀ ਤੇ ਭਾਈ ਪੈੜੇ ਦੀ ਸਾਧ ਸੰਗਤ, ਜਿਵੇਂ ਮਰਜ਼ੀ ਉਹਨਾਂ ਦੇ ਸਮਾਂ ਆਇਆ ਪਰ ਡੋਲੇ ਨਹੀਂ ਉਹ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੂੰ ਵਾਹਿਗੁਰੂ ਪਰਮੇਸ਼ਵਰ ਦਾ ਨਾਮ ਗੁਰੂ ਤਰੁੱਠ ਕੇ ਦੇ ਦਿੰਦਾ ਹੈ, ਉਹ ਨਾ ਵਿਕਾਰਾਂ ਵਿੱਚ ਡਿੱਗਦੇ ਨੇ, ਨਾ ਡੋਲਦੇ ਨੇ, ਦ੍ਰਿੜ ਕਰ ਰਹੇ ਹੋ, ਉਹ ਦ੍ਰਿੜ ਹੋ ਜਾਂਦੇ ਨੇ, ਭਾਵ ਪੱਕੇ ਹੋ ਜਾਂਦੇ ਨੇ। ਕੋਈ ਉਹਨਾਂ ਨੂੰ ਦੋਸਤੀ ਦਾ ਵਾਸਤਾ ਪਾ ਕੇ ਸ਼ਰਾਬ ਨਹੀਂ ਪਿਲਾ ਸਕਦਾ ਵੀ ਤੂੰ ਮੇਰਾ ਦੋਸਤ ਹੈ, ਚਲੋ ਇੱਕ ਵਾਰ ਨਹੀਂ। ਉਹ ਕਹਿੰਦੇ ਨੇ ਨਹੀਂ, ਆਹ ਵੇਖ ਕੜਾ ਪਾਇਆ ਮਹਾਰਾਜ ਦਾ ਮੈਂ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੜਾ ਦਿੱਤਾ ਹੋਇਆ, ਜੇ ਮੈਂ ਬੋਤਲ ਨੂੰ ਹੱਥ ਲਾਵਾਂਗਾ ਇਹ ਕੜਾ ਮੈਨੂੰ ਦੱਸ ਰਿਹਾ ਹੈ ਵੀ ਪੁੱਤਰ ਤੈਨੂੰ ਇਸ ਪਾਸੇ ਨਹੀਂ ਸੀ ਲਾਇਆ ਮੈਂ, ਇਹ ਕੜਾ ਮੈਨੂੰ ਸਮਝਾ ਰਿਹਾ ਹੈ। ਉਹ ਫਿਰ ਕੋਈ ਕਿੰਨੇ ਵੀ ਵਾਸਤੇ ਪਾਏ, ਕਿੰਨੀਆਂ ਵੀ ਗੱਲਾਂ ਕਰੇ, ਕਿੰਨੀਆਂ ਵੀ ਦਲੀਲਾਂ ਦਵੇ, ਫਿਰ ਉਹ ਡੋਲਦਾ ਨਹੀਂ। ਸਾਧ ਸੰਗਤ ਦ੍ਰਿੜ ਰਹਿੰਦਾ ਨਹੀਂ, ਜੋ ਮਰਜ਼ੀ ਹੋ ਜਾਏ। ਤੁਸੀਂ ਦੇਖਿਆ ਹੋਣਾ ਸਾਧ ਸੰਗਤ ਜਿਹੜੇ ਵੈਸ਼ਨੋ ਨੇ, ਜਿਹੜੇ ਨਹੀਂ ਖਾਂਦੇ ਕੁਝ, ਭਾਵੇਂ ਜਿੱਥੇ ਮਰਜ਼ੀ ਚਲੇ ਜਾਣ ਭੁੱਖੇ ਰਹਿ ਜਾਣਗੇ ਪਰ ਨਹੀਂ ਖਾਣਾ। ਕਿਉਂ? ਜੇ ਨਹੀਂ ਖਾਣਾ ਤੇ ਨਹੀਂ ਖਾਣਾ ਕੁਝ।
ਮੈਂ ਆਪਣੇ ਕੰਮ ਦੇ ਵਿੱਚ ਪੱਕਾ ਹਾਂ, ਦ੍ਰਿੜ ਹਾਂ। ਇਹ ਦ੍ਰਿੜਤਾ ਜੀਵਨ ਦੇ ਵਿੱਚ ਸਾਡੇ ਹੋਣੀ ਚਾਹੀਦੀ ਸਾਧ ਸੰਗਤ। ਜਿੰਨੇ ਮਰਜੀ ਜਿਹੋ ਜਿਹਾ ਮਰਜੀ ਸਮਾਂ ਆਏ, ਪਰ ਅਸੀਂ ਦ੍ਰਿੜ ਰਹੀਏ, ਉਹ ਡੋਲਦਾ ਨਹੀਂ। ਭਾਈ ਤਿਰਲੋਕੇ ਦੀ ਸਾਖੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਸਾਧ ਸੰਗਤ, ਕਿਵੇਂ ਉਹਨੇ ਆਖਿਆ ਨਹੀਂ ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਕੇਵਲ ਸਤਿਗੁਰਾਂ ਦੇ ਉੱਤੇ ਭਰੋਸਾ ਹੈ ਬਸ, ਕੇਵਲ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੇ ਭਰੋਸਾ ਹੈ ਬਸ। ਸੋ ਰਹੋ ਵਿਚਾਰ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਗੁਰੂ ਤਰੁੱਠ ਕੇ ਜਿਨ੍ਹਾਂ ਨੂੰ ਨਾਮ ਦੀ ਦਾਤ ਦੇ ਦਿੰਦਾ ਹੈ ਨਾ, ਤੇ ਉਹ ਨਾ ਡਿੱਗਦੇ ਨੇ ਵਿਕਾਰਾਂ ਵਿੱਚ, ਨਾ ਡੋਲਦੇ ਨੇ, ਜੀਵਨ ਵਿੱਚ ਦ੍ਰਿੜ ਰਹਿੰਦੇ ਨੇ। ਪੂਰਨ ਹੋਏ ਤ੍ਰਿਪਤਾਨੀ ਦੀ ਇੱਛਾਵਾਂ ਨੇ, ਉਹ ਵੀ ਗੁਰੂ ਪਰਮੇਸ਼ਵਰ ਤ੍ਰਿਪਤ ਕਰ ਦਿੰਦੇ ਹਨ।